ਸ੍ਰੀ ਵਾਹਿਗੁਰੂ ਸਾਹਿਬ ਜੀ। ਨਹਿ ਸਮਰੱਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਕਿਛ ਰੂਪ ਨਹੀਂ ਕਿਛ ਜਾਤ ਨਾਹੀ, ਕਿਛ ਢੰਗ ਨ ਮੇਰਾ। ਕਿਆ ਮੋਹ ਲੈ ਬੋਲੇ ਗੁਣੇ ਬਿਹੂਨ, ਨਾਮ ਜਪਿਆ ਨਾ ਤੇਰਾ। ਹਰ ਪ੍ਰਭ ਸੁਆਮੀ ਕਿਰਪਾ ਧਾਰੋ, ਹਮ ਹਰ ਹਰ ਸੇਵਾ ਲਾਗੀ। ਨਾਨਕ ਦਾਸਨ ਦਾਸ ਕਰੋ ਪ੍ਰਭ, ਹਮ ਹਰ ਕਥਾ ਕਥਾਗੀ। ਨਾਨਕ ਦਾਸਨ ਦਾਸ ਕਰੋ ਪ੍ਰਭ, ਹਮ ਹਰ ਕਥਾ ਕਥਾਗੀ। ਪਰਮ ਸਨਮਾਨ ਸਤਿਕਾਰਯੋਗ ਦੀਨ ਦਿਆਲ ਗਰੀਬ ਨਿਵਾਜ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਸਤਿਗੁਰੂ ਦੀ ਪਾਵਨ ਪਵਿੱਤਰ ਹਜ਼ੂਰੀ ਦੀਆਂ ਹਾਜ਼ਰੀਆਂ ਭਰ ਕੇ ਗੁਰ ਸੰਗਤ ਦਾ ਆਨੰਦ ਮਾਣ ਰਹੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਜੀ, ਸਾਡੇ ਹਿਰਦਿਆਂ ਦੇ ਵਿੱਚ ਇਹ ਗੱਲ ਭਲੀ ਭਾਂਤੀ ਵਿਦਿਤ ਹੈ। ਗੁਰਮੁਖ ਪਿਆਰੇ ਰਾਗੀ ਭਾਈ Nanak Singh ਜੀ, ਤਿਨਾਂ ਨੇ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਸ਼ੁਕਰਾਨੇ ਨਿਮਿਤ ਇਸ ਪਾਵਨ ਪਵਿੱਤਰ ਸਥਾਨ ਤੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ।
ਜਿਨ੍ਹਾਂ ਦੇ ਨਿਰਵਿਘਨਤਾ ਸਾਹਿਤ ਭੋਗ ਪਏ ਔਰ ਗੁਰੂ ਕੀ ਸੁੰਦਰ ਹਜ਼ੂਰੀ ਦੇ ਵਿੱਚ ਪਵਿੱਤਰ ਦੀਵਾਨ ਸਜੇ ਹਨ, ਜਿਨ੍ਹਾਂ ਦੇ ਵਿੱਚ ਆਪ ਜੀ ਨੇ ਗੁਰੂ ਕੀ ਬਾਣੀ ਦਾ ਕੀਰਤਨ ਸਰਵਣ ਕਰਕੇ ਲਾਭ ਪ੍ਰਾਪਤ ਕੀਤਾ ਹੈ। ਗੁਰਮਤਿ ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲੋਂ ਸਰਬੱਤ ਸੰਗਤ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਓ, ਦੋਵੇਂ ਹੱਥ ਜੋੜ ਕੇ ਬੁਲਾਈ ਗੁਰੂ ਕੀ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਪੜ੍ਹਦੇ ਹਾਂ। ਗੁਰੂ ਕੀ ਬਾਣੀ ਦਾ ਪਵਿੱਤਰ ਬਚਨ ਹੈ, ਰਾਹ ਦੋਵੈ ਇੱਕ ਜਾਣੈ ਸੋਈ ਸਿਝਸੀ, ਕੁਫਰ ਗੋ ਕੁਫਰਾਣੇ ਪਿਆ ਦਜਸੀ। ਵਾਹਿਗੁਰੂ ਪ੍ਰਮਾਤਮਾ ਨੇ ਜਿਸ ਵੇਲੇ ਇਹ ਸ੍ਰਿਸ਼ਟੀ ਬਣਾਈ ਹੈ, ਹਮੇਸ਼ਾ ਇਸ ਦੇ ਦੋ ਪੱਖ ਰੱਖੇ ਹਨ। ਪਰਮੇਸ਼ਰ ਨੇ ਜੇ ਦਿਨ ਬਣਾਈ ਹੈ ਤੇ ਉਸ ਦੇ ਮੁਕਾਬਲੇ ਉਸ ਦੇ ਬਰੋਬਰ ਰਾਤ ਬਣਾਈ। ਇਸੇ ਪ੍ਰਕਾਰ ਜੇ ਧੁੱਪ ਬਣਾਈ ਹੈ ਤੇ ਉਸ ਦੇ ਮੁਕਾਬਲੇ ਉਸ ਦੇ ਬਰੋਬਰ ਛਾਂ ਬਣਾਈ ਹੈ। ਜੇ ਚੰਗੇ ਬਣਾਏ ਹਨ ਤੇ ਮਾੜੇ ਲੋਕ ਸੰਸਾਰ ਦੇ ਉੱਪਰ ਬਣਾਏ ਹਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਬਚਨ ਹੈ, ਦੋ ਰਾਹ ਵਾਹਿਗੁਰੂ ਪਰਮਾਤਮਾ ਨੇ ਇਖਤਿਆਰ ਇਸ ਸੰਸਾਰ ਦੇ ਵਿੱਚ ਕੀਤੇ, ਪਰ ਜਿਹੜਾ ਸੱਚਾ ਗੁਰੂ ਹੈ ਨਾ, ਉਹ ਉਪਦੇਸ਼ ਦਿੰਦਾ ਹੈ ਵੀ ਦੋਹਾਂ ਰਾਹਾਂ ਦੇ ਵਿੱਚੋਂ ਇੱਕ ਜਿਹੜਾ ਰਾਹ ਹੈ ਨਾ, ਉਹ ਰਾਹ ਦੇ ਉੱਪਰ ਚੱਲ ਕੇ ਮਨੁੱਖ ਜਿਹੜਾ ਆਪਣਾ ਜੀਵਨ ਸਫਲ ਕਰ ਸਕਦਾ ਹੈ। ਜੇ ਦੂਸਰੇ ਰਾਹ ਦੇ ਉੱਪਰ ਪੈਰ ਧਰੇਗਾ ਤੇ ਮਨੁੱਖ ਆਪਣਾ ਜਿਹੜਾ ਜੀਵਨ ਹੈ ਉਸ ਨੂੰ ਨਿਸ਼ਫਲ ਕਰ ਲਵੇਗਾ। ਪਵਿੱਤਰ ਬਾਣੀ ਦਾ ਆਪ ਜੀ ਬਚਨ ਸਰਵਣ ਕਰ ਰਹੇ ਹੋ, ਇਨ ਵਿਧ ਪਾਸਾ ਢਾਲਹੁ ਵੀਰ। ਬਸੰਤ ਰਾਗ ਦੇ ਵਿੱਚ ਸਤਿਗੁਰੂ ਕਹਿੰਦੇ, ਮੇਰੇ ਵੀਰੋ, ਹੇ ਮੇਰੇ ਭਰਾਵੋ, ਹੇ ਮੇਰੇ ਗੁਰਸਿੱਖੋ, ਇਸ ਵਿਧੀ ਦੇ ਨਾਲ, ਇਸ ਢੰਗ ਤਰੀਕੇ ਦੇ ਨਾਲ ਆਪਣੇ ਆਪ ਦਾ ਜਿਹੜਾ ਪਾਸਾ ਹੈ, ਭਾਵ ਆਪਣੇ ਆਪ ਨੂੰ ਢਾਲਣਾ ਕਰੋ।
ਕਿਉਂ ਮਹਾਰਾਜ? ਕਿਉਂਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਮੇਰੇ ਸਤਿਗੁਰਾਂ ਨੇ ਮਨਮੁਖ ਦੀ ਹਾਲਾਤ ਦੱਸੇ ਹਨ, ਮਨਮੁਖ ਦੇ ਜੀਵਨ ਦੇ ਜਿਹੜੇ ਕਰਮ ਹਨ ਉਹ ਦੱਸੇ ਹਨ। ਮਨਮੁਖ ਆਵੈ, ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾਂ ਖਾਵੈ। ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨ ਵਾਸਾ ਹੈ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਲਿਆ ਜੇ ਦੂਸਰਾ ਰਾਹ, ਦੂਸਰਾ ਰਸਤਾ ਆਪਣੇ ਜੀਵਨ ਦੇ ਵਿੱਚ ਇਖਤਿਆਰ ਕਰ ਲਿਆ ਤੇ ਸਮਝ ਲਈ ਮਨੁੱਖਾ ਜਨਮ ਧਾਰ ਕੇ ਸੰਸਾਰ ਦੇ ਵਿੱਚ ਆਇਆ ਤਾਂ ਸਹਿ, ਪਰ ਇਸ ਦਾ ਲਾਭ ਕੋਈ ਨਹੀਂ ਖੱਟਿਆ। ਜੈਸਾ ਆਇਆ ਸੰਸਾਰ ਦੇ ਉੱਪਰ ਵੈਸਾ ਹੀ ਚਲੇ ਗਿਆ। ਕਰਮ ਤਾਂ ਸੁਤੰਤਰ ਕੀਤੇ, ਪਰ ਉਹਨਾਂ ਦਾ ਜਿਹੜਾ ਫਲ ਸੀ ਉਹ ਦੁੱਖ ਰੂਪ ਹੋਇਆ। ਇਸ ਵਾਸਤੇ ਆਪਾਂ ਪਵਿੱਤਰ ਬਾਣੀ ਦਾ ਬਚਨ ਸਰਵਣ ਕੀਤਾ ਹੈ, ਉਸ ਦੀਆਂ ਰਹਾਉ ਵਾਲੀਆਂ ਪੰਕਤੀਆਂ ਹਨ। ਇਨ ਵਿਧ ਪਾਸਾ ਢਾਲਹੁ ਬੀਰ, ਗੁਰਮੁਖ RAM ਨਾਮ ਪਰਗਾਸੋ, ਅੰਤ ਕਾਲ ਮਤ ਲਾਗੈ ਪੀਰ। ਸਾਰਿਆਂ ਦੇ ਨਾਲੋਂ ਪਹਿਲੋਂ ਜਿਹੜਾ ਮੁਖੀ ਗੁਰੂ ਹੈ, ਮੁਖੀ ਗੁਰੂ ਦੇ ਦੁਆਰਾ ਉਪਦੇਸ਼ ਲੈ ਕਰਕੇ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਸ ਦਾ ਜੀਵਨ ਦੇ ਵਿੱਚ ਜਿਹੜਾ ਪ੍ਰਗਾਸ਼ ਕਰਨਾ। ਬਹੁਤਾਤ ਸੰਸਾਰ ਦੇ ਉੱਪਰ ਇਹ ਵਿਚਾਰ ਚੱਲਦੀ ਹੈ ਜੀ, ਰਾਮ ਤਾਂ ਪਰਮੇਸ਼ਰ ਦਾ ਨਾਮ ਤਾਂ ਆਪ ਵੀ ਜਪਿਆ ਜਾ ਸਕਦਾ ਹੈ, ਫਿਰ ਗੁਰੂ ਨੂੰ ਵਿੱਚ ਵਿਚੋਲਾ ਪਾਉਣ ਦੀ ਕੀ ਲੋੜ? ਨਾਮ ਮਨੁੱਖ ਜਪ ਸਕਦਾ ਹੈ, ਪਰ ਨਾਮ ਜਪਿਆ ਹੋਇਆ ਮਨੁੱਖ ਦਾ ਜੇ ਸੱਚਾ ਗੁਰੂ ਨਹੀਂ ਤੇ ਉਹ ਸਕਾਰਥ ਨਹੀਂ ਹੁੰਦਾ, ਉਹ ਸਫਲ ਨਹੀਂ ਹੁੰਦਾ। ਜਿੰਨੇ ਵੀ ਆਪਾਂ ਧਰਮ ਦੇ ਧਾਰਮਿਕ ਗ੍ਰੰਥ ਪੜ੍ਹਦੇ ਹਾਂ, ਉਹਨਾਂ ਦੇ ਵਿੱਚੋਂ ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਇੱਕ ਮਨੁੱਖਾ ਸਰੀਰ ਨੂੰ ਦੁਸ਼ਟ ਦਾ ਨਾਮ ਦਿੱਤਾ ਗਿਆ, ਉਸ ਦਾ ਨਾਮ ਸੀ ਹਰਨਾਕਸ਼। ਪਰ ਜੇ ਆਪਾਂ ਉਸ ਦੇ ਜੀਵਨ ਬਾਬਤ ਪੜ੍ਹੀਏ ਤਾਂ ਉਹਨੇ ਵਾਹਿਗੁਰੂ ਪਰਮਾਤਮਾ ਦੀ ਇੰਨੀ ਬੰਦਗੀ ਕੀਤੀ ਸੀ, ਪਰਮੇਸ਼ਰ ਨੂੰ ਸਾਖਸ਼ਾਤ ਪ੍ਰਗਟ ਕੀਤਾ ਸੀ।
ਜਦੋਂ ਸਾਖਸ਼ਾਤ ਵਾਹਿਗੁਰੂ ਪਰਮਾਤਮਾ ਪ੍ਰਗਟ ਹੋਇਆ ਤਾਂ ਪਰਮੇਸ਼ਰ ਦੇ ਕੋਲੋਂ 12 ਵਰ ਮੰਗੇ, ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਇਸੇ ਪ੍ਰਕਾਰ ਕੋਈ ਸ਼ਸਤਰ ਅਸਤਰ ਜਾਤੀ ਮੈਨੂੰ ਮਾਰ ਸਕੇ, ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ ਦੇ ਵਿੱਚ ਮਰਾਂ, ਨਾ ਮੈਂ ਘਰ ਦੇ ਅੰਦਰ ਮਰਾਂ, ਨਾ ਮੈਂ ਘਰ ਦੇ ਬਾਹਰ ਮਰਾਂ। ਇਤਿਆਦਿ ਉਸਨੇ 12 ਵਾਰ ਪ੍ਰਾਪਤ ਕਰ ਲਏ। ਵਾਹਿਗੁਰੂ ਪ੍ਰਮਾਤਮਾ ਦੀ ਇੰਨੀ ਆਰਾਧਨਾ ਕੀਤੀ, ਪ੍ਰਮਾਤਮਾ ਨੇ ਚਾਈ ਚਾਈ ਖੁਸ਼ੀ ਖੁਸ਼ੀ ਉਸ ਦੀ ਭਗਤੀ ਤੋਂ ਖੁਸ਼ ਹੋ ਕਰਕੇ ਉਸ ਨੂੰ ਇਹ ਵਰ ਵੀ ਦੇ ਦਿੱਤੇ। ਪਰ ਗੁਰੂ ਸੱਚਾ ਨਹੀਂ ਸੀ ਨਾ, ਇਸ ਕਰਕੇ ਮਨ ਦੇ ਵਿੱਚ ਹੰਕਾਰ ਪੈਦਾ ਹੋ ਗਿਆ ਕਿ ਮੈਂ ਚਿਰੰਜੀਵੀ ਬਣ ਗਿਆ। ਕਿਉਂਕਿ ਜੇ ਗੁਰੂ ਹੁੰਦਾ ਤੇ ਗੁਰੂ ਨੇ ਉਪਦੇਸ਼ ਦੇਣਾ ਸੀ ਕਿ ਇਹ ਦੇਹ ਸਦਾ ਚਿਰ ਵਾਸਤੇ ਰਹਿਣ ਵਾਲੀ ਨਹੀਂ। ਇਸ ਦੇਹ ਨੂੰ ਸੰਸਾਰ ਦੇ ਵਿੱਚ ਬੜੇ ਲੋਕ ਆਏ, ਮਨੁੱਖ ਤਾਂ ਕੀ, ਬੜੇ ਬੜੇ ਪੀਰ ਪੈਗੰਬਰ ਔਲੀਏ ਅਵਤਾਰ ਨਬੀ ਆਏ, ਉਹ ਵੀ ਯਤਨ ਕਰਨ ਦੇ ਬਾਵਜੂਦ ਵੀ ਇਸ ਦੇਹ ਨੂੰ ਰੱਖ ਨਾ ਸਕੇ। ਪਰ ਉਸ ਦਾ ਗੁਰੂ ਕੋਈ ਨਹੀਂ ਸੀ। ਇਸ ਵਾਸਤੇ ਪ੍ਰਾਪਤ ਜਿਹੜੀ ਪਰਮੇਸ਼ਰ ਦੀ ਕੀਤੀ ਭਗਤੀ, ਉਸ ਦੇ ਦੁਆਰਾ ਪ੍ਰਾਪਤ ਕੀਤੇ ਹੋਏ ਜਿਹੜੇ ਪਰਮੇਸ਼ਰ ਵੱਲੋਂ ਬਖਸ਼ਿਸ਼ਾਂ ਵਰ, ਉਸ ਦਾ ਮਨ ਦੇ ਵਿੱਚ ਹੰਕਾਰ ਸਫੁਰਨ ਹੋ ਗਿਆ। ਜਿਸ ਵੇਲੇ ਹੰਕਾਰ ਮਨੁੱਖ ਜੀਵਨ ਦੇ ਵਿੱਚ ਵੱਧਦਾ ਹੈ ਤਾਂ ਸੁਭਾਵਿਕ ਹੈ ਮਨੁੱਖ ਜੀਵਨ ਦੇ ਵਿੱਚੋਂ ਵਾਹਿਗੁਰੂ ਪਰਮਾਤਮਾ ਭੁੱਲਦਾ ਹੈ, ਪਰਮੇਸ਼ਰ ਭੁੱਲ ਜਾਂਦਾ ਹੈ। ਉਸ ਹੰਕਾਰ ਨੇ ਇੰਨਾ ਜ਼ਿਆਦਾ ਜੀਵਨ ਦੇ ਵਿੱਚ ਉਛਾਲਾਂ ਮਾਰਿਆ, ਕਹਿਣ ਲੱਗਾ ਰੱਬ ਕੌਣ ਹੈ, ਰੱਬ ਤੇ ਮੈਂ ਹੀ ਹਾਂ। ਜਿਵੇਂ ਵਾਹਿਗੁਰੂ ਪਰਮਾਤਮਾ ਅਮਰ ਹੈ, ਮੈਂ ਵੀ ਹੁਣ ਅਮਰ ਹੋ ਗਿਆ। ਤੇ ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਕਹਿੰਦੀ ਹੈ, ਫਿਰ ਉਸਨੇ ਆਪਣਾ ਨਾਮ ਜਪਾਉਣਾ ਸ਼ੁਰੂ ਕਰਤਾ। ਉਹਦੇ ਜਿਹੜੀ ਪਾਠਸ਼ਾਲਾ ਦੇ ਵਿੱਚ ਪੜ੍ਹਾਉਣ ਵਾਲੇ ਮਾਸਟਰ ਟੀਚਰ ਸਨ, ਸੰਡਾ ਮਰਕਾ, ਉਸ ਨੂੰ ਵੀ ਇਹ ਗੱਲ ਕਹਿਤੀ, ਓਏ ਅੱਜ ਤੋਂ ਜਦੋਂ ਧਰਮ ਦੀ ਪੱਟੀ ਪੜ੍ਹਾਉਣੀ ਹੈ ਨਾ ਬਾਲਕ, ਇਹ ਨਹੀਂ ਗੱਲ ਕਹਿਣੀ ਵੀ ਪਰਮੇਸ਼ਰ ਅਮਰ ਹੈ, ਪਰਮੇਸ਼ਰ ਦੀ ਜਗ੍ਹਾ ਦੇ ਉੱਪਰ ਹਰਨਾਖਸ਼ ਦਾ ਨਾਮ ਲਿਖ ਦਿਓ ਔਰ ਅੱਜ ਤੋਂ ਇਹ ਗੱਲ ਕਹਿਣੀ ਹੈ ਕਿ ਹਰਨਾਖਸ਼ ਹੀ ਅਮਰ ਹੈ। ਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੇ ਲਿਖਣਹਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਅਚਰਜ ਗੱਲ ਹੋਈ, ਕਿ ਜਿਵੇਂ ਇੱਕ ਜ਼ਮੀਨ ਬੰਜਰ ਪਈ ਹੋਵੇ, ਉਸ ਦੇ ਵਿੱਚ ਕਮਲ ਫੁੱਲ ਪੈਦਾ ਹੋ ਜਾਵੇ। ਹਰਨਾਕਸ਼ ਦਾ ਹਿਰਦਾ ਬੰਜਰ ਬਣ ਗਿਆ ਸੀ ਵਾਹਿਗੁਰੂ ਪਰਮੇਸ਼ਰ ਦੀ ਭਾਉ ਭਗਤੀ ਤੋਂ ਸਖਣਾ, ਤੇ ਉਸ ਦੇ ਘਰੇ ਪ੍ਰਹਿਲਾਦ ਪੁੱਤਰ ਪੈਦਾ ਹੋ ਗਿਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਪੜ੍ਹੋ। ਇਹਨਾਂ ਨਾਮ ਸਿਮਰਨ ਕਰਨ ਵਾਲਾ ਮਨੁੱਖ ਜਿਸ ਨੇ ਪਰਮੇਸ਼ਰ ਨੂੰ ਸਾਖਸ਼ਾਤ ਪ੍ਰਗਟ ਕਰਕੇ ਪਰਮੇਸ਼ਰ ਦੇ ਕੋਲੋਂ 12 ਵਰ ਪ੍ਰਾਪਤ ਕਰ ਲਏ, ਆਪਾਂ ਉਸ ਨੂੰ ਨਿਤ ਦੋ ਟਾਈਮ ਬਾਣੀ ਦੇ ਵਿੱਚ ਪੜ੍ਹਦੇ ਹਾਂ, ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਕਰਮ। ਕਿਉਂਕਿ ਉਸ ਦੇ ਜਿਹੜੇ ਕਰਮ ਸੀ ਉਹ ਦੁਸ਼ਟਤਾਈ ਵਾਲੇ ਹੋ ਗਏ। ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਮੁਖ ਪਹਿਲੇ ਨੰਬਰ ਦੇ ਉੱਪਰ ਜਿਹੜਾ ਮੁਖੀ ਗੁਰੂ ਹੈ, ਉਸ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰੋ, ਉਸ ਦਾ ਉਪਦੇਸ਼ ਲਓ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਪਾਂ ਬਚਨ ਪੜ੍ਹਦੇ ਹਾਂ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਆ। ਵਾਹਿਗੁਰੂ ਪਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਵਿਧੀ ਵਿਧਾਨ ਬਣਾਇਆ ਹੈ ਕਿ ਜਿਹੜਾ ਇਸ ਸੰਸਾਰ ਦੇ ਵਿੱਚ ਮੁਕਤ ਹੋਵੇਗਾ ਉਹ ਗੁਰੂ ਦੁਆਰਾ ਹੀ ਹੋਵੇਗਾ। ਜਿਹੜਾ ਅੱਜ ਤੱਕ ਮੁਕਤ ਹੋਇਆ ਹੈ ਉਹ ਗੁਰੂ ਦੁਆਰਾ ਹੀ ਹੋਇਆ ਹੈ, ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੁਕਤ ਹੋਵੇਗਾ, ਜਿੰਨਾ ਚਿਰ ਤੱਕ ਜੀਵਨ ਦੇ ਵਿੱਚ ਗੁਰੂ ਉਪਦੇਸ਼ ਨਹੀਂ, ਓਨਾ ਚਿਰ ਤੱਕ ਮਨੁੱਖ ਜਾਂ ਮਨੁੱਖਾ ਸਰੀਰ ਸੰਸਾਰ ਦੇ ਵਿੱਚੋਂ ਮੁਕਤ ਨਹੀਂ ਹੋ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਕਹਿੰਦੇ, ਮਤ ਤੂੰ ਭਰਮ ਭੁੱਲੈ ਸੰਸਾਰ, ਬਿਨ ਗੁਰ ਕੋਇ ਨ ਉਤਰਸ ਪਾਰ। ਕਹਿੰਦੇ ਐਵੇਂ ਭਰਮ ਭੁਲੇਖਿਆਂ ਦੇ ਵਿੱਚ ਨਾ ਪਿਓ, ਹੇ ਸੰਸਾਰ ਦੇ ਲੋਕੋ, ਬਿਨਾਂ ਗੁਰੂ ਤੋਂ ਇਸ ਸੰਸਾਰ ਦੇ ਵਿੱਚ ਨਾ ਤਾਂ ਕੋਈ ਪਾਰ ਉਤਰਿਆ ਔਰ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਉਤਰੇਗਾ। ਤਾਂ ਆਪਾਂ ਗੁਰੂ ਕੀ ਪਵਿੱਤਰ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰੂ ਕਹਿੰਦੇ ਪਹਿਲੇ ਨੰਬਰ ਦੇ ਉੱਪਰ ਸੱਚਾ ਗੁਰੂ ਤੁਹਾਨੂੰ ਪ੍ਰਾਪਤ ਹੋਵੇ। ਸੱਚੇ ਗੁਰੂ ਦੇ ਪਾਸੋਂ ਜਿਹੜਾ ਪਰਮੇਸ਼ਰ ਦਾ ਨਾਮ ਹੈ ਉਸ ਦੀ ਪ੍ਰਾਪਤੀ ਕਰਨੀ ਹੈ। ਔਰ ਜੋ ਸਾਡੇ ਧਰਮ ਦਾ ਵਿਧੀ ਵਿਧਾਨ ਹੈ ਉਸ ਦੇ ਮੁਤਾਬਕ ਕੇਵਲ ਤੇ ਕੇਵਲ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ, ਜਿਸ ਨੂੰ ਗੁਰੂ ਕੀ ਪਵਿੱਤਰ ਬਾਣੀ ਨੇ ਕਿਹਾ ਹੈ ਵਾਹਿਗੁਰੂ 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 ਵਾਹਿਗੁਰੂ।
ਜਿਸ ਨੂੰ ਆਪਾਂ ਹੁਕਮਨਾਮੇ ਦੇ ਰੂਪ ਦੇ ਵਿੱਚ ਸਰਵਣ ਕੀਤਾ ਸੀ, ਜਪ ਮਨ ਸਤਨਾਮ ਸਦਾ ਸਤਨਾਮ। ਉਹ ਜਿਹੜਾ ਸੱਚਾ ਨਾਮ ਹੈ, ਪੰਜ ਪਿਆਰੇ ਸਹਿਬਾਨ ਅੰਮ੍ਰਿਤ ਦੀ ਦਾਤ ਦੇਣ ਤੋਂ ਬਾਅਦ ਨਾਮ ਦੀ ਦਾਤ ਦਿੰਦੇ ਹਨ। ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਕਾਸ਼ ਪੁਰਬ ਮਨਾਉਣਾ ਹੈ, ਇਹ ਵਿਧੀ ਵਿਧਾਨ ਹੀ ਬਣਾਤਾ, ਪੰਜ ਸਿੰਘ ਅੰਮ੍ਰਿਤ ਜੋ ਦੇਵੈ, ਤਾਂ ਕੋ ਸਿਰ ਧਰ ਛਕ ਪੁਨ ਲੇਵੈ, ਪੁਨ ਮਿਲ ਪੰਚੋ ਰਹਿਤ ਜੋ ਭਾਖੈ, ਤਾਂ ਕੋ ਮਨ ਮੈਂ ਦ੍ਰਿੜ ਕਰ ਰੱਖੈ। ਇਹ ਸਤਿਗੁਰੂ ਨੇ ਕੇਵਲ ਮੰਤਰ ਹੈ ਆਪਣੇ ਖਾਲਸੇ ਨੂੰ ਦਿੱਤਾ। ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾ ਮੰਤਰ ਖਾਲਸਾ ਪ੍ਰਭ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ। ਸ੍ਰੀ ਸਰਬਲੋਹ ਦੇ ਵਿੱਚ ਬਚਨ। ਜਦ ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਆਪਣੇ ਪੰਥ ਦੇ ਵਾਰਸਾਂ ਦੀ ਝੋਲੀ ਦੇ ਵਿੱਚ ਇਹ ਵਾਹਿਗੁਰੂ ਗੁਰ ਮੰਤਰ ਦੀ ਦਾਤ ਪਾਈ। ਔਰ ਸਮੇਂ ਸਮੇਂ ਮੁਤਾਬਕ ਜਦੋਂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚਖੰਡ ਗਏ, ਉਸ ਤੋਂ ਬਾਅਦ ਇਹ ਵਿਧੀ ਵਿਧਾਨ ਸਾਡੇ ਗੁਰਾਂ ਨੇ ਬੰਨ੍ਹਤਾ ਕਿ ਨਾ ਤਾਂ ਕੱਲਾ ਦੁਕੱਲਾ ਕੋਈ ਨਾਮ ਦੇ ਸਕਦਾ ਹੈ ਤੇ ਨਾ ਹੀ ਕੋਈ ਕੱਲਾ ਦੁਕੱਲਾ ਨਾਮ ਲੈ ਸਕਦਾ ਹੈ। ਕੱਲੇ ਦੁਕੱਲੇ ਦੇ ਕੋਲੋਂ ਕੋਈ ਨਾਮ ਲਵੇਗਾ, ਭਾਵ ਕੋਈ ਕੱਲਾ ਹੋਵੇ, ਦੋ ਹੋਣ, ਤਿੰਨ ਹੋਣ ਜਾਂ ਚਾਰ ਹੋਣ, ਨਾਮ ਦੀ ਮਿੱਤ ਮਰਿਆਦਾ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਉਹ ਪੰਜ ਪਿਆਰੇ ਸਹਿਬਾਨ ਜਿੱਥੇ ਅੰਮ੍ਰਿਤ ਕੇ ਦਾਤੇ ਹਨ, ਉੱਥੇ ਨਾਮ ਦੇ ਵੀ ਦਾਤੇ। ਫਿਰ ਜਿਸ ਵੇਲੇ ਨਾਮ ਦੀ ਦਾਤ ਪ੍ਰਾਪਤ ਹੋਣੀ ਹੈ, ਉਸ ਵੇਲੇ ਆਪਣੇ ਜੀਵਨ ਦੇ ਵਿੱਚ ਪ੍ਰਗਾਸ਼ ਕਰਨਾ ਹੈ ਨਾਮ। ਤੇ ਨਾਮ ਦਾ ਪ੍ਰਗਾਸ਼ ਕਰਨ ਦਾ ਵਿਧੀ ਵਿਧਾਨ ਦਾਨੇ ਮਹਾਂਪੁਰਖਾਂ ਨੇ ਦੱਸਿਆ ਕਿ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਨਲਕੇ, ਮੋਟਰਾਂ ਇਤਿਆਦਿਕ ਬੋਰ ਹੁੰਦਾ ਸੀ, ਉਸ ਤੋਂ ਉਪਰੰਤ ਜਦੋਂ ਸਾਰੇ ਬੋਰ ਹੋ ਜਾਣ, ਫਿਰ ਬਾਲਟੀ ਦੇ ਨਾਲ ਜਿਹੜਾ ਨਲਕਾ ਹੁੰਦਾ ਸੀ, ਚਾਹੇ ਮੋਟਰ ਦਾ ਪਾਈਪ ਹੁੰਦਾ ਸੀ, ਉਸ ਦੇ ਦੁਆਰਾ ਪਾਣੀ ਪਾਇਆ ਜਾਂਦਾ ਸੀ। ਤੇ ਦਾਨੇ ਕਹਿੰਦੇ ਸਨ, ਜੇ ਉਹ ਪਾਣੀ ਪਾਈਏ ਤੇ ਬੋਰ ਕੀਤੇ ਹੋਏ ਬੋਰ ਦਾ ਜਿਹੜਾ ਪਾਣੀ ਉਹ ਮਿੱਠਾ ਨਿਕਲਦਾ ਹੈ। ਇਹ ਗੁਰੂ ਨੇ ਸਾਨੂੰ ਦਾਤ ਦੇ ਦਿੱਤੀ ਵੀ ਮੁਖ ਦੇ ਦੁਆਰਾ ਪਹਿਲੋਂ ਸਾਡੇ ਸਰੀਰ ਅੰਦਰ ਅੰਮ੍ਰਿਤ ਦੀ ਦਾਤ ਦਿੱਤੀ, ਫਿਰ ਨਾਮ ਦੀ ਦਾਤ ਦਿੱਤੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹੁਣ ਜਿਹੜਾ ਇਹ ਮਿੱਠਾ ਵਾਹਿਗੁਰੂ ਦਾ ਨਾਮ ਹੈ, ਇਹ ਵਾਹਿਗੁਰੂ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ, ਇਸ ਦਾ ਪ੍ਰਗਾਸ਼ ਕਰਨਾ ਹੈ ਆਪਣੇ ਜੀਵਨ ਦੇ।
ਮਹਾਰਾਜ ਕੀ ਲਾਭ ਹੋਵੇਗਾ? ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਾ ਬਚਨ ਆਪਾਂ ਸਰਵਣ ਕੀਤਾ ਹੈ, ਅੰਤ ਕਾਲ ਮਤ ਲਾਗੈ ਪੀਰ। ਅੰਤ ਕਾਲ ਭਾਵ ਜਿਸ ਵੇਲੇ ਮਨੁੱਖ ਨੇ ਇਸ ਸੰਸਾਰ ਦੇ ਵਿੱਚੋਂ ਚਲੇ ਜਾਣਾ ਹੈ, ਉਸ ਵੇਲੇ ਫਿਰ ਜਿਹੜਾ ਜਮਾਂ ਦਾ ਦੁੱਖ ਹੈ ਨਾ, ਜਿਸ ਦੇ ਪਰਥਾਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ। ਜਿਸ ਦੇ ਪਰਥਾਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਪਵਿੱਤਰ ਬਾਣੀ ਕਹਿੰਦੀ ਹੈ ਕਿ ਇੰਨੇ ਜ਼ਿਆਦੇ ਦੁੱਖ ਦਿੱਤੇ ਜਾਂਦੇ ਜਿਸ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਜਿਸ ਦੀ ਜਿਹੜੀ ਗਿਣਤੀ ਕਰਨੀ ਵੀ ਮੁਸ਼ਕਲ ਹੈ। ਉਸ ਜਗ੍ਹਾ ਦੇ ਉੱਪਰ ਜਿੱਥੇ ਕੋਈ ਸੰਸਾਰ ਦਾ ਕੀਤਾ ਹੋਇਆ ਕਰਮ, ਕੋਈ ਸੰਸਾਰ ਦਾ ਰਿਸ਼ਤੇਦਾਰ ਮਨੁੱਖਾ ਜੀਵਨ ਦਾ ਸਹਾਈ ਨਹੀਂ ਹੋਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉਹ ਜਮਾਂ ਦੀ ਮਾਰ ਤੋਂ ਬਚਾਉਣ ਦੇ ਵਾਸਤੇ ਕੇਵਲ ਵਾਹਿਗੁਰੂ ਪਰਮਾਤਮਾ ਦਾ ਨਾਮ ਹੀ ਸਹਾਈ ਹੋਵੇ। ਤਾਂ ਇਹ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਜੋ ਆਪਾਂ ਕੀਰਤਨ ਦੇ ਰੂਪ ਦੇ ਵਿੱਚ ਸਰਵਣ ਕਰ ਰਹੇ ਸਾਂ ਰਾਗ ਬਸੰਤ ਦੇ ਵਿੱਚੋਂ। ਸਤਿਗੁਰੂ ਕਿਰਪਾ ਕਰਨ ਗੁਰਬਾਣੀ ਗੁਰੂ ਕੀ ਕੀਰਤਨ ਸਾਡੇ ਹਿਰਦਿਆਂ ਦੇ ਵਿੱਚ ਵਸੇ, ਜਿਸ ਦੇ ਨਾਲ ਜਨਮ ਸਫਲ ਹੋਣਾ। ਇੱਥੇ ਹੀ ਕਥਾ ਨੂੰ ਵਿਸ਼ਰਾਮ, ਹੋਈਆਂ ਭੁੱਲਾਂ ਦੀ ਮੁਆਫੀ, ਅੱਗੇ ਤੋਂ ਸਮੱਤ ਬਖਸ਼ਣੀ ਜੀ। ਅਸੀਸ ਬਖਸ਼ਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਨ ਆਈਆ। ਸਬਦੋ ਗਾਵਹੁ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।